ਹਾਂਜੀ, ਮੇਰੇ ਚੈਨਲ P.S.B VLOG ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਅੱਜ ਨਾ ਆਪਾਂ ਅੰਬਾਂ ਦੀ ਮਿੱਠੀ ਚਟਣੀ ਪਾਵਾਂਗੇ। ਉਹਦੇ ਵਾਸਤੇ ਆਪਾਂ ਨੇ 2 ਕਿਲੋ ਅੰਬ ਲਏ ਤੀ। 2 ਕਿਲੋ ਅੰਬ ਚੰਗੀ ਤਰ੍ਹਾਂ ਧੋ ਕੇ ਆਪਾਂ ਨੇ ਕੱਦੂਕਸ ਕਰ ਲਏ। ਇਹ 1.5 ਕਿਲੋ ਰਹਿ ਗਏ। ਇਹ 'ਚ ਆਪਾਂ ਕੱਦੂਕਸ ਕਰਕੇ ਖੋਪਾ ਪਾਵਾਂਗੇ, ਆਹ ਆਪਾਂ ਦਾਖਾਂ ਪਾਵਾਂਗੇ, ਇਹ 'ਚ ਆਪਾਂ ਚੀਨੀ ਪਾਵਾਂਗੇ ਪੀਸੀ ਹੋਈ ਖੰਡ। ਤੁਸੀਂ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਹੋ। ਜੇ ਚੀਨੀ ਪਾਵਾਂਗੇ ਫਿਰ ਇਹਦਾ ਰੰਗ ਲਾਈਟ ਰਹਿ ਜੂਗਾ, ਫਿੱਕਾ ਜਿਹਾ। ਜੇ ਆਪਾਂ ਸ਼ੱਕਰ ਪਾਉਣੇ ਆ ਤਾਂ ਇਹ ਗੂੜ੍ਹੇ ਰੰਗ ਦੀ ਹੋ ਜਾਂਦੀ ਆ। ਹਾਂਜੀ, ਆਹ ਹੁਣ ਆਪਾਂ ਗੈਸ ਤੇ ਕੜਾਹੀ ਰੱਖ ਲਈ। ਹੁਣ ਪਹਿਲਾਂ ਆਪਾਂ ਕੜਾਹੀ ਗਰਮ ਕਰ ਲਈ। ਹੁਣ ਸਭ ਤੋਂ ਪਹਿਲਾਂ ਇਹਦੇ 'ਚ ਆਪਾਂ ਅੰਬ ਪਾ ਦੇਣੇ ਆ। ਇਸ ਤਰ੍ਹਾਂ ਹੀ ਪਾ ਦੇਣੇ ਨੇ, ਆਪਾਂ ਕੁਛ ਨਹੀਂ ਪਾਉਣਾ ਅੰਬਾਂ 'ਚ। ਇਹਨਾਂ ਨੂੰ ਆਪਾਂ ਅੰਬਾਂ ਨੂੰ ਪਹਿਲਾਂ ਚੰਗੀ ਤਰ੍ਹਾਂ ਭੁੰਨਾਂਗੇ। ਆਹ ਨਾ ਆਪਣੇ ਅੰਬਾਂ ਨੂੰ ਅੱਗ ਤੇ ਪਿਆਂ ਨੂੰ ਗੈਸ ਤੇ 5 ਮਿੰਟ ਹੋ ਗਏ। ਇਹ ਆਪਾਂ ਮਿੱਠੀ ਮਿੱਠੀ ਅੱਗ ਤੇ ਅੱਧਾ ਘੰਟਾ ਇਹਨਾਂ ਨੂੰ ਪਕਾਵਾਂਗੇ। ਚਟਣੀ ਬਣਨ ਨੂੰ ਮਤਲਬ ਅੱਧਾ ਘੰਟਾ ਲੱਗ ਜੂਗਾ। ਇਹ ਚਟਣੀ ਚਾਹੇ ਤਾਂ ਤੁਸੀਂ ਪਰੌਂਠਿਆਂ ਨਾਲ ਖਾ ਸਕਦੇ ਹੋ, ਇਹਨੂੰ ਜੈਮ ਦੀ ਤਰ੍ਹਾਂ ਬ੍ਰੈਡਾਂ ਨਾਲ ਵੀ ਵਰਤ ਸਕਦੇ ਹੋ। ਜੇ ਤੁਸੀਂ ਸਾਡੇ ਵਰਤੇ ਨੁਸਖੇ ਨਾਲ ਚਟਣੀ ਬਣਾਵੋਗੇ, ਇਹ ਕਦੇ ਵੀ ਖਰਾਬ ਨਹੀਂ ਹੋਊਗੀ। ਸਾਲ ਭਰ, 2 ਸਾਲ ਇਹ ਚਟਣੀ ਖਰਾਬ ਨਹੀਂ ਹੁੰਦੀ ਹੈਗੀ। ਆਹ ਦੇਖੋ, ਆਪਣੇ ਅੰਬ ਅੱਧ ਭੁੱਜੇ ਜੇ ਹੋ ਗਏ। ਇਹਨੂੰ ਹਜੇ ਆਪਾਂ 15 ਮਿੰਟ ਹੋਰ ਘੱਟ ਅੱਗ ਤੇ ਭੁੰਨਾਂਗੇ ਬਿਲਕੁਲ। ਕੜਛੀ ਨੂੰ ਤੁਸੀਂ ਲਗਾਤਾਰ ਚਲਾਉਂਦੇ ਰਹਿਣਾ ਗਾ। ਆਹ ਨਾ ਜਿਹੜਾ ਆਪਾਂ ਨੇ ਖੋਪਾ ਲਿਆ ਤੀ, ਉਹਨੂੰ ਆਪਾਂ ਕੱਦੂਕਸ ਕਰ ਲੈਂਦੇ ਆ। ਖੋਪਾ ਆਪਾਂ ਥੋੜਾ ਹੀ ਪਾਵਾਂਗੇ। ਤੁਸੀਂ ਚਾਹੇ ਤਾਂ ਇਹ 'ਚ ਮਗਜ ਵੀ ਪਾ ਸਕਦੇ ਹੋ, ਹਨਾ, ਕੁੱਟ ਕੇ, ਤੇ ਕੀ ਕਹਿੰਦੇ ਹੁੰਦੇ ਨੇ ਆਹ ਮੇਥੇ, ਕਲੌਂਜੀ ਪਾ ਸਕਦੇ ਹੋ, ਪਰ ਸਾਡੇ ਬੱਚੇ ਨਹੀਂ ਖਾਂਦੇ ਹੈਗੇ, ਤਾਂ ਕਰਕੇ ਉਹ ਅਸੀਂ ਪਾਉਂਦੇ ਨਹੀਂ ਹੈਗੇ। ਆਹ ਆਪਾਂ ਥੋੜੀ ਜਿਹੀ ਸੌਂਫ ਲਈ ਆ। ਇਹ ਆਪਾਂ ਸੌਂਫ ਪੀਸ ਕੇ ਲਈ ਆ, ਕਿਉਂਕਿ ਬੱਚੇ ਕਹਿੰਦੇ ਵੀ ਦਿਸਣੀ ਨਹੀਂ ਚਾਹੀਦੀ, ਫਿਰ ਉਹਨਾਂ ਨੇ ਖਾਣੀ ਨਹੀਂ। ਤੁਸੀਂ ਚਾਹੇ ਤਾਂ ਸਾਬਤੀ ਵੀ ਪਾ ਸਕਦੇ ਹੋ। ਆਪਾਂ ਨੇ ਖੋਪਾ ਗ੍ਰਾਈਂਡ ਕਰ ਲੈਣਾ ਗਾ। ਠੀਕ ਆ। ਹਾਂਜੀ, ਹੁਣ ਨਾ ਆਪਾਂ ਇਹ 'ਚ ਜਿਹੜੀ ਪੀਸੀ ਹੋਈ ਖੰਡ ਤੀ ਆਪਾਂ ਉਹ ਪਾ ਦਾਂਗੇ। ਇਹ ਆਪਾਂ ਅੱਧਾ ਕਿਲੋ ਤੋਂ ਥੋੜਾ ਜਿਹਾ ਘੱਟ ਪਾ ਦਾਂਗੇ, ਹਿਸਾਬ ਦੇ ਨਾਲ ਪਾ ਦਿੰਨੇ ਆ। ਹਾਂਜੀ, ਜਿਹੜੇ ਆਪਾਂ ਦਾਖਾਂ ਖੋਪਾ ਰੱਖਿਆ ਤੀ, ਸੌਂਫ, ਇਹ ਵੀ ਆਪਾਂ ਇਹਦੇ ਵਿੱਚ ਪਾ ਦੇਣਾ। ਹਾਂਜੀ, ਇਹ ਲਗਾਤਾਰ ਆਪਾਂ ਨੂੰ 20 ਮਿੰਟ ਹੋ ਗਏ। 20 ਮਿੰਟਾਂ 'ਚ ਆਪਾਂ ਚੀਨੀ ਪਾਈ ਹੈ ਇਹਦੇ 'ਚ।
ਹਾਂਜੀ, ਆਪਾਂ ਕੜਛੀ ਲਗਾਤਾਰ ਚਲਾਉਂਦੇ ਰਹਿਣਾ ਇਹਦੇ 'ਚ। ਇਹ 'ਚ ਤੁਸੀਂ ਆਪਦੇ ਹਿਸਾਬ ਨਾਲ ਸੌਂਫ, ਕੀ ਕਹਿੰਦੇ ਹੁੰਦੇ ਨੇ ਆਹ ਕਲੌਂਜੀ, ਮੇਥੇ ਸਾਰਾ ਕੁਝ ਪਾ ਸਕਦੇ ਹੋ ਅੰਬ ਦੇ ਅਚਾਰ ਵਾਂਗੂ, ਇਹ ਤੁਹਾਡੀ ਆਪਦੀ ਮਰਜ਼ੀ ਹੈਗੀ। ਹੁਣ ਇਹ ਥੋੜ੍ਹਾ ਜਿਹਾ ਚਿਰ ਇਹਨੂੰ ਆਪਾਂ 5-10 ਮਿੰਟ ਹੋਰ ਉਹ ਕਰਾਂਗੇ। ਇਹ ਹੁਣ ਚੀਨੀ ਥੋੜ੍ਹਾ ਜਿਹਾ ਪਾਣੀ ਛੱਡੂਗੀ ਜੀ। ਆਹ ਨਾ ਆਪਾਂ ਇੱਕ ਕੜਛੀ ਸਰ੍ਹੋਂ ਦੇ ਤੇਲ ਦੀ ਕਾੜ੍ਹ ਕੇ ਪਾਵਾਂਗੇ ਇਹ 'ਚ। ਜਦੋਂ ਤੱਕ ਤੇਲ ਚਿੱਟਾ ਨਹੀਂ ਹੁੰਦਾ, ਉਦੋਂ ਤੱਕ ਆਪਾਂ ਕਾੜ੍ਹ ਕੇ ਠੰਡਾ ਕਰਕੇ ਫੇਰ ਆਪਾਂ ਉਹਦੇ 'ਚ ਸਰ੍ਹੋਂ ਦਾ ਤੇਲ ਪਾਵਾਂਗੇ। ਤੁਸੀਂ ਚਾਹੋ ਤਾਂ ਘਿਓ ਵੀ ਪਾ ਸਕਦੇ ਹੋਗੇ। ਇਹਨੂੰ ਆਪਾਂ ਬਿਲਕੁਲ ਚਿੱਟਾ ਕਰ ਲੈਣਾ। ਉਧਰ ਆਪਣੀ ਚਟਨੀ ਬਣ ਰਹੀ ਆ, ਆਪਾਂ ਨੂੰ 10 ਮਿੰਟ ਲੱਗਣਗੇ। ਫਿਰ ਆਪਾਂ ਇਹ ਤੇਲ ਪਾ ਕੇ ਇਹਦੇ ਨਾਲ ਇਹ ਜ਼ਿਆਦਾ ਦੇਰ ਤੱਕ, ਟਾਈਮ ਤੱਕ ਟਿਕੀ ਰਹੂਗੀ, ਇਹ ਖਰਾਬ ਨਹੀਂ ਹੁੰਦੀ ਹੈਗੀ। ਹਾਂਜੀ, ਇਹ ਹੁਣ ਆਪਣੀ ਨਾ ਜਿਹੜੀ ਆਪਾਂ ਚਟਨੀ ਬਣਾਈ ਹੈ, ਥਿੱਕ ਹੋ ਗਈ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਐਵੇਂ ਦੀ ਕਰ ਲੈਣੀ ਆ। ਜਦੋਂ ਆਪਾਂ ਖੰਡ ਪਾਈ ਤੀ, ਇਹ ਪਤਲੀ ਤੀ। ਹੁਣ ਜਿਹੜਾ ਆਪਾਂ ਨੇ ਤੇਲ ਗਰਮ ਕੀਤਾ ਸੀ, ਉਹ ਇਹਦੇ ਵਿੱਚ ਪਾ ਦੇਣਾ ਗਾ ਇਸ ਤਰ੍ਹਾਂ। ਹਾਂਜੀ, ਇਹਨੂੰ ਆਪਾਂ ਹੁਣ ਤੇਲ ਪਾ ਕੇ ਨਾ 1-2 ਮਿੰਟ ਚਲਾਵਾਂਗੇ। ਜੇ ਤੁਸੀਂ ਇਹ 'ਚ ਸ਼ੱਕਰ ਪਾਉਂਦੇ, ਗੁੜ ਪਾਉਂਦੇ, ਫਿਰ ਇਹ ਗੂੜ੍ਹੇ ਰੰਗ ਦੀ ਹੋ ਜਾਂਦੀ। ਤੁਸੀਂ ਚਾਹੋ ਤਾਂ ਇਹ 'ਚ ਫੂਡ ਕਲਰ ਵੀ ਐਡ ਕਰ ਸਕਦੇ ਹੋ ਔਰੇਂਜ ਰੰਗ ਦਾ। ਹਾਂਜੀ, ਇਹਨੂੰ ਆਪਾਂ ਲਗਾਤਾਰ 2 ਮਿੰਟ ਚਲਾਵਾਂਗੇ। ਆਹ ਦੇਖੋ ਤੁਸੀਂ, ਇਹ ਇਸ ਤਰ੍ਹਾਂ ਹੋ ਗਈ ਬਿਲਕੁਲ। ਹੁਣ ਇਹਨੂੰ ਤੁਸੀਂ ਸਾਲ ਭਰ ਰੱਖ ਸਕਦੇ ਹੋ। ਕਈ ਵਾਰ ਬਾਹਰ ਕੀੜੀਆਂ ਲੱਗ ਜਾਂਦੀਆਂ ਨੇ, ਇਹਨੂੰ ਤੁਸੀਂ ਚਾਹੇ ਤਾਂ ਫਰਿੱਜ 'ਚ ਰੱਖ ਲਿਓ, ਖਾਣ ਤੋਂ ਥੋੜ੍ਹਾ ਜਿਹਾ ਟਾਈਮ ਪਹਿਲਾਂ ਕੱਢ ਦਿਆ ਕਰੋ। ਇਹਨੂੰ ਆਪਾਂ ਕੰਚ ਦੇ ਜਾਰ 'ਚ ਪਾ ਕੇ ਰੱਖ ਲਾਂਗੇ, ਫਿਰ ਇਹਨੂੰ ਕੁਛ ਵੀ ਨਹੀਂ ਹੁੰਦਾ। ਬਸ ਤੁਸੀਂ ਇਹਨੂੰ ਨਾ ਪਾਣੀ ਵਾਲਾ ਹੱਥ ਨਾ ਲੱਗਣ ਦਿਓ ਚਟਣੀ ਨੂੰ। ਚਟਨੀ ਇਹ ਵਧੀਆ ਬਣੂਗੀ, ਬਹੁਤ ਟੇਸਟੀ ਲੱਗਦੀ ਹੈ। ਪਰੌਂਠਿਆਂ ਨਾਲ ਖਾ ਲਓ, ਬ੍ਰੈਡਾਂ ਨਾਲ ਖਾ ਲਓ, ਹੈ ਨਾ, ਵਧੀਆ ਚੀਜ਼ ਬਣਦੀ ਆ। ਇਹਦਾ ਆਪਾਂ ਨੇ ਮਤਲਬ ਕਿ ਇਹ ਇੱਕ ਤਰ੍ਹਾਂ ਦੀ ਜੈਮ ਦੇ ਤਰ੍ਹਾਂ ਦੀ ਤਿਆਰ ਹੋ ਗਈ। ਆਹ ਦੇਖੋ ਤੁਸੀਂ, ਜੇ ਇਹਦੇ 'ਚ ਆਪਾਂ ਗ੍ਰਾਈਂਡਰ ਫੇਰ ਦਿੰਦੇ ਪਹਿਲਾਂ ਅੰਬਾਂ 'ਚ, ਠੀਕ ਆ, ਬਣਾਉਣ ਦਾ ਪ੍ਰੋਸੈਸ ਸਾਰਾ ਇਹੀ ਰਹਿਣਾ ਤੇ ਫਿਰ ਇਹ ਇੱਕ ਤਰ੍ਹਾਂ ਦਾ ਜੈਮ ਤਿਆਰ ਹੋ ਜਾਂਦਾ ਫੂਡ ਕਲਰ ਐਡ ਕਰਕੇ। ਬਸ ਇਹ ਇੱਕ ਐਵੇਂ ਆ ਵੀ ਆਪਣੀ ਘਰੇ ਤਿਆਰ ਕੀਤੀ ਹੋਈ ਆ, ਬਾਜ਼ਾਰ ਨਾਲੋਂ ਇਹ ਚੀਜ਼ ਜ਼ਿਆਦਾ ਵਧੀਆ ਗੀ। ਇਹ ਸਾਰਾ ਆਪਾਂ ਨੂੰ ਪਤਾ ਵੀ ਇਹ 'ਚ ਆਪਾਂ ਨੇ ਕੀ ਪਾਇਆ, ਸਾਫ਼ ਸਫਾਈ ਕਰਕੇ ਅੰਬ ਧੋ ਕੇ, ਛਿੱਲ ਕੇ ਫਿਰ ਆਪਾਂ ਨੇ ਕੱਦੂਕਸ ਕਰੇ ਨੇ। ਮੇਰੀ ਵੀਡੀਓ ਨੂੰ ਸਟਾਰਟ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਧੰਨਵਾਦ ਜੀ।